ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਵੱਡੀ ਸਫਲਤਾ, ਇੱਕ ਨੌਜਵਾਨ ਨੂੰ ਪੰਜ ਕਿਲੋ ਹੈਰੋਇਨ ਸਮੇਤ ਕੀਤਾ ਕਾਬੂ। AV Punjab News ਦੀ ਖਾਸ ਰਿਪੋਰਟ।
ਹਾਂਜੀ ਸਰ।
ਸਾਡੇ ਅਮਰ ਅੰਮ੍ਰਿਤਸਰ ਪੁਲਿਸ ਦੇ ਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ, ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ, ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ ਪੰਜ ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਬਰਾਮਦ ਹੋਈ ਸੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਕਿਹੜੇ ਐਫ ਆਈ ਆਰ ਦਾ ਹਿੱਸਾ ਜੀ ਇਹ?
ਹਾਂਜੀ।
ਕਿਹੜੀ ਐਫ ਆਈ ਆਰ ਦਾ ਹਿੱਸਾ ਜੀ ਇਹ?
ਇਹ ਨਵੀਂ ਐਫ ਆਈ ਆਰ ਦਰਜ ਹੋਈ ਜੀ, ਇੱਕ ਸੌ ਤੀਹ ਨੰਬਰ ਐਫ ਆਈ ਆਰ ਆ, ਇਹ ਕੱਲ੍ਹ ਦਰਜ ਹੋਈ ਆ, ਇੱਕੀ ਤੇਈ ਪੱਚੀ ਇਕਾਹਠ N D P S act, ਥਾਣਾ ਇਸਲਾਮਾਬਾਦ ਅੰਮ੍ਰਿਤਸਰ।
ਜਿਹੜੇ ਖੇਪ ਕਿੱਥੋਂ ਆਈ, ਪਾਕਿਸਤਾਨ ਕਿਹੜੇ ਸਮਗਲਰ ਕੋਈ ਆਇਆ?
ਇਹ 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 ਪਾਕ- ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ, ਉਹ ਉਹ ਉਹਨੇ ਉਹਨੇ ਸਪਲਾਈ ਕੀਤੀ।
ਸਰ, ਇਸ ਮਾਰਕੀਟ ਵੈਲਿਊ ਕਿੰਨੀ ਹੈ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ। ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਬਾਜੂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ?
ਸਰ, ਕਿੱਥੇ ਪਹੁੰਚ ਗਈ ਸੀ?
ਇਹ ਇਹ ਕੱਲ ਆਈ ਸੀ ਤੇ ਅੰਮ੍ਰਿਤਸਰ ਆਉਣੀ ਸੀ ਜੀ। ਅੰਮ੍ਰਿਤਸਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
Sir, I drone ਰਾਹੀਂ ਆਈ ਹੈ?
ਹਾਂਜੀ, ਆਈ ਡਰੋਨ ਰਾਹੀਂ।
ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਨਾਲ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ, ਵੀ ਕਾਂਟ ਡਿਸਕਲੋਜ਼।
ਇਹਨਾਂ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ?
ਵਿਦੇਸ਼ੀ ਲਿੰਕ ਹੀ ਹੈ ਨਾ, ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਅਮਰੀਕਾ ਤੋਂ ਲੱਖੇ ਲੋਕ ਵਗੈਰਾ ਬੈਠੇ ਨੇ, ਉਹਨਾਂ ਦਾ ਲਿੰਕ ਨਹੀਂ?
ਹਾਂਜੀ।
ਲੰਡੇ ਦਾ ਲਿੰਕ ਨਹੀਂ?
ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਸਰ, ਇਹਦਾ ਬੈਕਗ੍ਰਾਉਂਡ ਕੀ ਹੈ? ਕੰਮ ਕੁਮ ਕੀ ਕਰਦੇ ਆ?
ਏਜ ਕੀ ਹੈ
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ। ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ।
ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ?
ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ।
ਸਰ, ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ?
ਹਾਂਜੀ।
ਕਿਹਦੇ ਲਿੰਕ ਵਿੱਚ ਆਇਆ ਹੈ?
ਲਿੰਕ 'ਚ ਮਤਲਬ?
ਮਤਲਬ ਕਿਹਦੇ ਥਰੂ ਇਹ ਕੰਸਾਈਨਮੈਂਟ ਲਿਆਂਦੀ ਹੈ?
ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ।
ਇੰਡੀਆ ਇੰਡੀਆ ਤੋਂ ਕੋਈ ਹੈਗਾ?
ਇ- ਇੰਡੀਆ ਦਾ ਅੰਮ੍ਰਿਤਸਰ ਦੇ ਬੰਦੇ ਹੈਗੇ ਨੇ, ਉਹਨੂੰ ਆਇਡੈਂਟੀਫਾਈ ਕਰਾਂਗੇ। ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਐਸਟੈਬਲਿਸ਼ ਹੋਊਗਾ, ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਕੋਈ ਕੰਸਾਈਨਮੈਂਟ ਮੰਗਵਾ ਚੁੱਕਾ ਜਾਂ ਜੀ ਪਹਿਲਾਂ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਜਿਹੜੀ ਪਹਿਲੀ ਖੇਪ ਆਈ ਸੀ ਕੁਝ ਦਿਨਾਂ ਪਹਿਲਾਂ, ਉਹਨਾਂ ਕੋਈ ਇਹਦਾ ਹੈ?
ਉਹਦੇ ਨਾਲ ਇਹਦਾ ਕੋਈ ਤਾਲੁਕ ਨਹੀਂ ਜੀ, ਇਹ ਇਹ ਡਿਫਰੈਂਟ ਹੈਗਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ। ਅਸੀਂ ਇਹਨੂੰ ਹੁਣੇ ਫੜਿਆ, ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ, ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ। ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ, ਪਿਛਲੇ ਅ, ਤਿੰਨ ਚਾਰ ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ। ਉਹਨਾਂ ਨੂੰ ਰਿਕਵਰੀ ਕਰਨ ਲਈ ਅੰਮ੍ਰਿਤਸਰ ਦੀ ਪੁਲਿਸ ਆ ਜਿਹੜੀ, ਉਹ ਬਿਆਸ ਲੈ ਕੇ ਗਏ ਸੀ। ਉੱਥੇ ਉਹ ਸਾਡੇ ਹੀ ਕਰਮਚਾਰੀ ਦੇ ਹਲ- ਹਮਲਾ ਕਰਕੇ, ਦੋ ਬੰਦੇ ਸੀ, ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਕਾਰ ਖੋਹ ਕੇ ਦੋਨੇ ਬੰਦੇ ਭੱਜ ਗਏ ਸੀਗੇ। ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ, ਉਹਨਾਂ ਨੂੰ ਅਸੀਂ ਕਾਬੂ ਕਰ ਲਿਆ। ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਬਿਆਸ ਵਿੱਚ ਪਰਚਾ ਦਰਜ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾ
ਸਰ, ਇਹਨਾਂ ਅ, ਕਾਬੂ ਕਿੱਥੇ ਕੀਤਾ ਇਹਨਾਂ ਨੂੰ, ਜਿਹੜੇ ਅੱਗੇ ਗੱਡੀ ਲੈ ਕੇ ਭੱਜੇ ਸੀ?
ਮਨਦੀਪ ਸਿੰਘ ਸਤਨਾਮ ਸਿੰਘ।
ਇਹਨਾਂ ਨੂੰ ਅਸੀਂ ਰੂਰਲ ਅੰਮ੍ਰਿਤਸਰ ਦੇ ਏਰੀਆ ਜੰਡਿਆਲਾ ਦੇ ਲਾਗੇ ਉੱਥੋਂ ਕਾਬੂ ਕੀਤਾ ਗਾ ਤੇ ਅਸੀਂ ਕਮਿਸ਼ਨਰੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭੱਜੇ ਸੀ, ਉਹਨਾਂ ਨੂੰ ਵਾਪਸ ਲਿਆ।
ਢਿੱਲੋਂ ਸਾਹਿਬ, ਨਸ਼ਾ ਵੇਚ ਕੇ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੈ, ਉਸ ਚੀਜ਼ ਦਾ ਕੁਝ?
ਹਾਂਜੀ, ਜੋ ਜੋ ਵੀ ਪ੍ਰਾਪਰਟੀ ਬਣੇਗੀ, ਉਹਨੂੰ ਅਸੀਂ ਕਾਨੂੰਨ ਤਹਿਤ ਜ਼ਾਬਤੇ ਅਨੁਸਾਰ ਉਹਨੂੰ ਅਸੀਂ ਕਬਜ਼ੇ 'ਚ ਕਰਾਂਗੇ।
ਸਰ, ਜਿਹੜੇ ਕੱਲ ਲੁੱਟ ਖੋਹ ਦੀ ਤੁਸੀਂ ਡਕੈਤੀ ਹੱਲ ਮਸਲਾ ਕੀਤਾ, ਉਹਦੇ ਵਿੱਚ ਅੱਗੋਂ ਫਾਲੋ ਅਪ ਕੀਤਾ ਕੁਛ ਸਰ? ਕੋਈ ਰਸ ਤੁਸੀਂ ਦੋ ਬੰਦੇ ਹੋਰ ਕਰਦੇ ਸੀ ਜਾਣਕਾਰੀ ਸੀ?
ਉਹ ਲੱਗੇ ਹੋਏ ਆ ਜੀ, ਇਨਵੈਸਟੀਗੇਸ਼ਨ ਜਾਰੀ ਆ, ਲੱਗੇ ਹੋਏ ਆ। ਜਦੋਂ ਵੀ ਕੋਈ ਉਹਦੀ ਐਡਵਾਂਸ ਸਾਨੂੰ ਸੂਚਨਾ ਮਿਲੂਗੀ ਤੁਹਾਨੂੰ।
ਕੁਛ ਪਤਾ ਲੱਗਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ?
ਉਹ ਨਹੀਂ, ਅਰੈਸਟ ਨਹੀਂ ਹੋਈਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੋਈ ਨਹੀਂ ਅਰੈਸਟ।
ਠੀਕ ਹੈ ਸਰ।
ਠੀਕ ਹੈ ਜੀ, thank you.